ਪੰਜ ਹਜ਼ਾਰ ਕਹਿੰਦੇ ਨੇ। ਹੈ
ਨਹੀਂ ਆਉਣੀ ਨਹੀਂ ਸਾਹਿਬ ਚ।
ਫਿਰ ਹੋਰ ਕਿੰਨੇ ਦੀ ਆਊ ਹਿਸਾਬ ਚ?
ਬੱਕਰੀ ਦੀ ਇਹਦੀ ਆ, ਆਪਾਂ ਬੱਕਰੀ ਨਾਲ ਵੇਚਣੀ ਆ ਪੱਠ। ਉਹਦਾ ਹੁਣ ਤੁਸੀਂ ਚੱਲ ਮੰਗ ਲਈ ਵੀ ਪੱਠ ਤਾਂ ਦਿੰਨੇ ਆ।
ਉਹ ਤਾਂ ਮੈਨੂੰ ਕਿਹਾ ਵੀ ਉਹ ਤੋੜ ਕੇ ਦੇ ਰਿਹਾ ਮੇਮਣੀ।
ਹਾਂ, ਤੋੜ ਕੇ ਦੇ ਰਿਹਾ ਸਾਡੇ ਤਾਂ ਬੱਕਰੀ, ਤੈਨੂੰ ਪਤਾ ਵਧੂਗੀ ਬੱਚੇ ਨਾਲ।
ਹਾਂ, ਪੰਜਾਹ ਹਜ਼ਾਰ ਦੀ ਬੱਕਰੀ ਥੱਲੋਂ ਮੇਮਣੀ ਤੋੜ ਕੇ ਦੇ ਰਿਹਾ ਅਗਲਾ।
ਫਿਰ ਉਹੀ ਤਾਂ ਗੱਲ ਕਰਦੇ ਆ ਵੀ ਹੂੰ, ਮੇਮਣੀ ਪੂਰੀ ਵਧੀਆ ਗਈ, ਐ ਨਹੀਂ ਕੋਈ ਗੱਲ ਵੀ।
ਫਿਰ ਮੇਮਣੀ ਦੀ ਗਾਰੰਟੀ ਨਹੀਂ ਲੈਣੀ ਕੋਈ, ਨਾ ਵਿਕਣੀ ਬੱਕਰੀ ਦੀ। ਮੇਮਣੀ ਤਾਂ ਉਹਨਾਂ ਨੂੰ ਚੈੱਕ ਕਰਾਤੀ।
ਹੂੰ
ਇੱਧਰ ਨੇ ਮੁੰਡੇ ਉਰੇ ਆ ਜਾ ਬਾਈ, ਮੂਰੇ ਆਗਾ ਗੈਲ ਨਹੀਂ ਖੜਿਆ ਕਰਦੇ, ਮੂਰੇ ਡਿੱਗਿਆ ਕਰਦੇ ਨੇ ਤਾਂ ਗੈਲ ਨੂੰ ਪਿੱਛੇ ਕਰਦੇ ਹੋ। ਆ ਜਾ ਜੇ ਇੱਧਰ ਵਿੱਚ ਵੜ ਖਾਣੇ ਦੇ। ਓਏ ਬਾਹਰ ਜਾ ਕਿੱਥੇ ਆ ਯਾਰ, ਬਾਹਰ ਜਾ ਕਿੱਥੇ ਨਾ ਦਾ।
ਆ ਖੋਲ ਦੇ ਬੜੀ ਐ ਕਰ ਦੇ ਬਾਹਰ।
ਓ ਰਿਆੜੀਆ ਚੱਲ ਸੰਗਦਾ ਕਾਤੋਂ ਐ? ਇਹ ਸੀਂਦ ਲੈਣੀ ਹੈ ਯਾਰ।
ਆ ਦੇਖ ਲਓ, ਦੇਖ
ਕਿੱਥੇ ਆ ਉਹ ਮੇਮਨੀ ਜੀ? ਹੈ ਇਹ ਨਹੀਂ ਲੈਣੀ, ਉਹ ਦੇਖ ਲੈ ਕੋਈ ਤਾਂ ਲੈ। ਲੰਬੀ ਤਾਂ ਦੇਖ, ਤੇਰੇ ਨੂੰ ਵੀ ਜ਼ਿਆਦਾ ਲੰਬੀ ਹੈ, ਡਾਂਗ ਜਿੱਡੀ ਲੰਬੀ ਮੇਮਣੀ ਹੈ।
ਇੱਧਰ ਦੀ ਇੱਧਰ ਦੀ
ਹੈ ਮੇਰੇ ਥੋਂ ਨਾ ਡਰੀ ਯਾਰ। ਓ ਪਿੱਛੇ ਕਿਉਂ ਹੋ ਗਿਆ ਯਾਰ?
ਆ ਜਾ ਉਰੇ ਆ ਜਾ।
ਓਏ ਇੱਧਰ ਹੋ, ਉਰੇ ਖੜ ਭਾਈ, ਉਰੇ ਖੜ ਸਾਹਮਣੇ ਮੁੱਥੇ।
ਹਾਂ ਹਾਂ
ਓਏ ਇੱਥੇ ਆ ਜਾ, ਦੇਖ ਮੈਂ ਇੱਥੋਂ ਨਾ ਡਰ। ਤੈਨੂੰ ਤੈਨੂੰ ਪਸੰਦ ਹੈ ਤਾਂ ਤਾਂ ਲੈ ਲੈ, ਮੇਰੀ ਕੋਈ ਦਾਵ ਨਾ ਮੰਨੀ। ਕਿਉਂ ਵੀ ਕਿਤੇ ਕਿ ਰਾਜੂ ਦਬਾ ਦਬਾ ਕੇ ਡਰਾ ਡਰਾ ਕੇ ਦਵਾਉਂਦਾ।
ਨਹੀਂ ਦਾ ਨਹੀਂ ਨਹੀਂ ਡਰਾਉਣ ਰੱਖੀ ਗੱਲ।
ਤੇਰਾ ਰਾਂਝਾ ਰਾਜੀ ਲੈ ਲਈ ਨਹੀਂ ਨਾ ਸੀ। ਕਿਉਂ ਡਾਕਟਰ ਕਰਾਂ ਮੁੱਲ ਬਾਈ?
ਆਹੋ,
ਇੱਕੋ ਹੀ ਲਾ ਦੇ, ਕਿੰਨੇ ਦੇਣੀ?
ਮੈਂ ਤਾਂ ਦੱਸਿਆ, ਤੂੰ ਦੱਸ।
ਇਹਦਾ ਨੌ ਮੰਗਦਾ,
ਤੂੰ ਲਾ ਦੇ ਕੁਛ ਤਾਂ ਲਾ ਤੂੰ।
ਸਾਢੇ ਪੰਜ ਵੀ ਲਾਤਾ ਮੈਂ ਤਾਂ,
ਕੀ ਕਹਿੰਦਾ ਹੁਣ ਇਹ?
ਕੁਛ ਵੀ ਨਹੀਂ ਕਿਹਾ ਇਹਨੂੰ ਤਾਂ।
ਐ ਸਿਰ ਮਾਰੇ ਤੋਂ ਤਾਂ ਨਹੀਂ ਮੰਤਰ ਕਾ ਲੋਟ ਆਉਣਾ ਕੰਮ। ਮੂੰਹ ਸਿਰ ਚੜ ਕੇ ਬੋਲ ਅਗਲੇ ਦੇ।
ਉਹ ਜਾਇਜ਼ ਪੈਸੇ ਲਾ ਕੇ
ਹਾਂ ਮਾਤਾ ਜੋ ਕਹਾਂ ਖੇਡ ਜਿਵੇਂ ਉਹ ਪੁੱਛਾ ਜੀ ਦਿੰਦੇ ਨੇ ਹੋਰ।
ਹੈ, ਸਹੀ ਗੱਲ ਆ, ਸਿਰ ਚੜ ਕੇ
ਸਿੱਧੀ ਜਾਂਦੇ ਆਪਾਂ ਤਾਂ। ਤੂੰ ਬੋਲਦਾ ਸੀ ਮੁੱਲ ਪੱਕਾ ਲਾਏਗਾ ਜਦੋਂ ਦੱਸਾਂਗੇ ਤੈਨੂੰ ਵੀ ਇਹ
ਪੁੱਛਾ ਦੇ ਲਾ ਦੇ ਇਹਨੂੰ।
ਮੈਂ ਤਾਂ ਇਹਨਾਂ ਦੀ ਰਾਏ ਨਾਲ ਲਾਉਣਾ, ਮੈਂ ਪੱਲਿਓ ਦੇਣੇ ਨੇ
ਬੋਲੋ ਬੋਲੋ ਬੋਲੋ, ਕਰ ਫਿਰ ਰਹਿ ਬਾਈਆਂ ਨਾ।
ਰਹਿ ਤਾਂ ਕਰ।
ਭਾਈ। ਕਿਵੇਂ ਕਰੀਏ?
ਬਸ ਲਾ ਤਾਂ ਤੂੰ ਵੀ ਇੰਡੀ ਲਾਤਾ ਫਿਰ।
ਇੱਕ ਹੋਰ ਲਵਾਂਗੇ, ਕੀ ਲਵਾਂਗੇ, ਜੋੜੀ ਕਰਕੇ ਤੋਰਾਂਗੇ।
ਉਹ ਹੈਗਾ ਅੱਗੇ ਇਹਦਾ ਅੱਗੇ ਤੋਂ ਅੱਗੇ ਵੀ ਦਵਾਂਗਾ ਆਪਾਂ ਪਿੱਛੇ ਜੇ ਪੱਠਾ ਪਰ ਕੋਈ ਹੈ ਨਹੀਂ।
ਹੋਈ ਦੇ ਦਾਂਗੇ ਇੱਥੇ ਹੋਰ ਵੀ ਹੋਊ।
ਆਵੇ ਤੂੰ ਮੇਰਾ ਕਾਕਾ ਹੀ ਮੇਰੇ ਲਈ ਆਇਆ ਤਾਂ ਹੀ ਸਹੀ।
ਹੂੰ ਤੰਗ ਹੋਇਆ ਆਇਆ ਤੈਨੂੰ।
ਕਿੰਨੇ ਦੀ ਬਾਈ ਦੇਵੇਂਗਾ?
ਪੰਜ ਸੌ ਘੱਟ ਦੇ ਦੇ, ਲੈ ਜਾਓ।
ਸਾਢੇ ਅੱਠ ਦੀ। ਇਹਨਾਂ ਨੂੰ ਰੱਖ ਲੈਣੇ ਆ, ਬੱਕਰੀਆਂ ਚੱਲ ਜਾਣਗੀਆਂ।
ਨਾ ਨਾ, ਬੱਕਰੀਆਂ ਵਿਚਾਰਿਆਂ ਤੋਂ ਕੋਈ ਕਰਾਉਣਾ ਨਹੀਂ।
ਤੂੰ ਛੇ ਹਜ਼ਾਰ ਦੀ ਦਿੰਦਾ, ਇਹਨਾਂ ਦੇ ਬਿਨਾਂ ਪੁੱਛੇ ਮੁੱਲ ਲਾਇਆ ਮੈਂ।
ਨਹੀਂ ਹੋਣੀ, ਨਹੀਂ ਰਾਜੂ, ਹੋਣੀ ਨਹੀਂ ਯਾਰ। ਆਪਣਾ ਉਧਰੋਂ ਵੀ ਫਰਕ ਪੈਂਦਾ ਨਾ ਆਪਣਾ।
ਹੁਣ ਤਾਂ ਕੋਈ ਕਸਰ ਨਹੀਂ ਯਾਰ। ਆਪ ਚ ਨਾਲ ਲੜਪਣ ਕਹਿੰਦਾ ਫਰਕ ਪੈਂਦਾ। ਉਹ ਕਹੂਗਾ ਤੈਂ ਕਿਉਂ ਵੇਚੀ?
ਬੱਕਰੀ ਇਹਨਾਂ ਦਾ ਫਰਕ ਪੈਂਦਾ, ਹੁਣ ਤਾਂ ਕਾਹਨੂੰ ਲੜਦੇ ਆਂ ਅਸੀਂ ਤਾਂ।
ਕੋਈ ਤਵਾਰੀ ਵੀ ਕੀ ਆ, ਡੰਗ ਮਡਾਂਗੀ ਹੋ ਜਾਊ ਬਾਈ।
ਲੈ ਜਾਓ ਲੈ ਜਾਓ, ਕੋਈ ਨਾ ਯਾਰ। ਹਾਂ, ਉਹ ਨਹੀਂ ਕੋਈ ਚੱਕਰ ਉਹ।
ਓ ਯਾਰੀ ਐ ਨਾ ਭੱਜ, ਖੜਦਾ ਮਾੜਾ ਜਿਹਾ ਗੱਜ ਲਵਰੇ ਵਾਲਾ ਅੰਦਰ। ਸਾਢੇ ਛੇ ਦੀ ਦੇ ਯਾਰ, ਦੇ ਦੇ, ਮੈਂ ਵੀ ਨਹੀਂ ਪਸੰਦ।
ਨਹੀਂ ਯਾਰ, ਜਾਣੀ ਆ ਰਾਜੂ?
ਨਹੀਂ ਨਹੀਂ ਬਸ ਰਾਮ ਰਾਜੂ ਤੂੰ ਵੀ।
ਓਏ ਸਾਢੇ ਛੇ ਦੀ ਕਹਿੰਦੇ ਆ।
ਨਹੀਂ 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 ਨਹੀਂ
ਨਹੀਂ ਫਿਰ ਰਹਿਣ ਦੇ, ਕੋਈ ਨਾ ਕੋਈ ਨਾ, ਰਹਿਣ ਦੇ,
ਓ ਖੜ ਯਾਰ, ਓਏ ਖੜ ਜਾ ਯਾਰ, ਐ ਕਿਉਂ ਭੱਜਦਾ?
ਨਹੀਂ ਰਾਜੂ ਤੂੰ ਵੀ ਬਸ। ਨਹੀਂ ਰਾਜੂ ਤੂੰ ਵੀ ਬਸ ਐਂਡੀ ਲਾਤਾ ਸੀਗਾ।
ਕੋਈ ਨਾ, ਫਿਰ ਲੈਣੀ ਨਹੀਂ ਉਹਨਾਂ ਨੇ।
ਦੋ ਮੁੜਤਾ
ਇਹ ਤੇ ਉਹ ਪਾਠੀ ਜਿਹੜੀ ਰਾਜੂ ਯਾਰ।
ਕੋਈ ਨਾ ਕੋਈ ਨਾ ਭੱਜ।
ਆਓ ਤੀ ਹੋ
ਆਹੋ ਮੈਂ ਹੈ ਨਹੀਂ, ਇਹ ਤੋਂ ਵੱਧ ਮੁੱਲ ਦੀ ਹੈ ਨਹੀਂ ਗਈ ਮੈਂ ਯਾਰ।
ਤੂੰ ਨਾ ਲਿਆ ਕੇ ਤਾਂ ਖੜਾ ਮੈਦਾਨ ਚ, ਐ ਭੱਜਣਾ ਕੰਬਲੀ ਆਏ ਨਾ ਲੱਗ ਕੇ। ਇੱਕ ਦੂਜਾ ਦੂਜੇ ਨੂੰ ਲੈਣ ਨਹੀਂ ਦਿੰਦਾ।
ਉਹ ਨਹੀਂ ਲੈਣ ਵਾਲੀ ਕਿਹੜੀ ਗੱਲ ਆ।
ਸਲਾਹ ਇੱਕ ਮਨ ਬਣਾ ਲਓ।
ਆ ਪੀ ਲੈ ਲੱਕੜੀ ਚੋਂ ਦੀ ਕੱਢੀ ਡਾਂਗ ਜਿੱਡੀ ਲੰਬੀ ਮੇਮਨੀ ਆ ਯਾਰ।
ਇੱਥੇ ਉਹ ਵੇਖ ਲਈ ਡਾਂਗ ਜੀ ਤਾਂ ਹੈਗਾ।
ਹਾਂ
ਹੁਣ ਪੈਸੇ ਤੂੰ ਵੀ ਬਹੁਤ ਲਾ ਦੇ ਰਾਜੂ,
ਦੋ ਮਿੰਟ ਤਾਂ ਖੜ ਜਾ।
ਮੂੰਹੋਂ ਮੰਗੀ ਤਾਂ ਮੌਤ ਵੀ ਨਹੀਂ ਮਿਲਦੀ ਹੁੰਦੀ। ਜਮਾ ਤੂੰ ਸਿਰਾ ਲਾ ਤਾ ਵੀ ਛੇ ਹਜ਼ਾਰ ਦੀ ਪੱਟ ਦੇ।
ਜਿਹਨੇ ਮੈਂ ਤਾਂ ਮੈਂ ਤਾਂ ਮੈਂ ਤਾਂ ਸਾਢੇ ਅੱਠ ਕਿਹਾ ਯਾਰ, ਅੱਠ ਹਜ਼ਾਰ ਦੇ ਦੇ ਯਾਰ।
ਸਾਢੇ ਛੇ ਕਹਿਤਾ ਮੈਂ,
ਨਹੀਂ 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 ਰਾਜੂ, ਛੇ ਹਜ਼ਾਰ ਰੁਪਏ ਤੂੰ ਜਮਾ ਸਿਰਾ ਲਾਤਾ।
ਚੱਲ ਫਿਰ,
ਸਾਢੇ ਛੇ ਦਾ ਆਇਆ ਮੈਂ।
ਲਾਤਾ ਉਹ ਵੀ
ਚੱਲ ਕੋਈ ਨਾ,
ਤੂੰ ਇੱਕ ਮਿੰਟ ਖੜ ਜਾ, ਇੱਕ ਮਿੰਟ ਖੜ ਜਾ, ਇੱਧਰ ਜਾ।
ਲਾਤਾ ਬਹੁਤ ਹੈ, ਪੰਜ ਸੌ ਵਧਾ ਕੇ ਲਾਤਾ ਤੂੰ ਛੱਡ ਕੇ।
ਓਏ ਖੜ ਬਈ ਖੜ।
ਨਹੀਂ ਰਾਜੂ, ਹੁਣ ਵਧਣਾ ਨਹੀਂ।
ਕੋਈ ਨਾ, ਰਹਿ ਓ ਰਹਿ ਕਰ, ਰਹਿ ਕਰ ਲੋ, ਧੱਕੇ ਨਾਲ ਧੱਕੇ ਨਾਲ ਨਹੀਂ ਦਿੰਦੇ ਤੁਸੀਂ, ਰਹਿ ਕਰ, ਰਹਿ ਕਰ ਲੋ।
ਓਏ ਮੇਮਨੀ ਵਧੀਆ ਯਾਰ, ਮੇਰੇ ਪਸੰਦ ਹੈ। ਓਏ ਖੜ ਜਾ, ਇੱਧਰ ਆ ਜਾ ਯਾਰ। ਲੈ ਲਿਜਾਈ ਨਾ ਲਿਜਾਈ, ਉਰਾ ਹੱਟ ਮੜ ਜਾ ਪਿੱਛੇ। ਉਹ ਭੱਜਦਾ ਜਿਆਦੇ ਤਾਂ ਖੜਾ ਹੈ।
ਓ ਯਾਰ ਤੂੰ ਰਾਇ ਕਰ ਲੈ, ਧੱਕੇ ਨਾਲ ਆਪਾਂ ਥੋੜੇ ਦੇਣੇ।
ਓਏ ਕਾਹਨੂੰ ਕਰ ਲਾ ਰਹਿ, ਤੁਹਾਨੂੰ ਚੰਗੀ ਲੱਗੂ ਲੈ ਜਾਓ, ਨਹੀਂ ਨਾ ਸੀ ਮੈਂ ਤੁਹਾਨੂੰ ਮਰਨ ਨਹੀਂ ਦਿੰਦਾ, ਜਿਉਂਦੇ ਰੱਖੂੰਗਾ।
ਨਹੀਂ ਨਹੀਂ ਨਹੀਂ
ਲਿਖਿਆ ਲਿਖਿਆ ਹੀ ਇਹ ਕਰਾ ਦੇਣਗੇ ਆਪੇ ਦੋਏ ਪਾਸਿਓਂ।
ਰਾਇ ਕਰ ਲੈ, ਰਾਇ ਕਰ।
ਇਹ ਲੈ ਪੂਰੀ ਸੱਤ ਦੀ ਹੋ ਗਈ ਯਾਰ, ਛੱਡ ਪਰਾਂ ਨਾ ਦੇ ਯਾਰ ਵਿਚਾਰੇ ਖਾਲੀ ਨਾ ਮੋੜੇ ਨੂੰ।
ਓ ਯਾਰ ਠੀਕ ਆ ਯਾਰ, ਤੂੰ ਆਪਣੇ
ਉਹ ਸਿਆਣਾ ਬੰਦਾ ਨੇ ਗਲਤ ਨਹੀਂ ਕਰਿਆ ਕੰਮ, ਰੋਜ਼ ਦਾ ਵਪਾਰੀ ਆ, ਉਹ ਗਲਤ ਕੰਮ ਕਦੇ ਨਹੀਂ ਕਰਦਾ ਇਹ ਬੰਦਾ।
ਚੱਲ ਲੈ ਜਾ।
ਹਾਂ ਕਿੱਡੀ ਕੁ ਇਹ ਚ ਲੁੱਟ ਹੈ
ਕੋਈ ਨਾ, ਜੇ ਕੌਡੀ ਧੜਕਦੀ ਆ ਤਾਂ ਰਹਿਣ ਦੋ, ਤਾਂ ਵੀ ਕੋਈ ਗੱਲ ਨਹੀਂ।
ਨਾ ਹੋ ਗਈ ਯਾਰ। ਸਿਆਣਾ ਬੰਦਾ, ਇਹਦੇ ਨਾਲ ਪੱਟ ਪਾਰ ਮਾਰਾਂਗੇ ਵਿਚਾਰੇ ਨਾਲ।
ਨਹੀਂ ਨਹੀਂ ਠੀਕ ਹੈ।
ਅਸੀਂ ਇਹਦੀ ਸਾਰੀ ਮੰਡੀ ਇੱਜ਼ਤ ਕਰਦੇ ਆ ਇਨਸਾਨ ਦੀ। ਕਿਉਂ ਜੀ ਮਾਨ ਸਾਹਿਬ?
ਇਹ ਯਾਰ ਵਧੀਆ ਬਣਨ ਵਾਲੀ ਮੇਮਣੀ ਆ, ਇਹ ਗੱਲ ਨਹੀਂ
ਸਾਰੀ ਮੰਡੀ ਆਪਾਂ ਬਹਾਦਰ ਬਾਈ ਦੀ ਇੱਜ਼ਤ ਕਰਦੇ ਆ। ਇਹ ਬੰਦਾ ਮੋੜਿਆ ਮੁੜ ਜਾਂਦਾ, ਹਰੇਕ ਨਹੀਂ ਮੁੜਦਾ। ਕੋਈ ਤੈਨੂੰ ਦਿਲ ਧੜਕਦਾ ਤਾਂ ਜਵਾਬ ਦੇ ਦੇ ਵੀ ਰਾਜੂ ਮੈਂ ਲੈਂਦਾ ਨਹੀਂ। ਕਿਉਂ ਡਾਕਟਰ ਹੈ?
ਇਹ ਵੀ ਤਾਂ ਕਿਹੜੀ ਗੱਲ ਰਾਜੂ, ਕਿਹੜੀ ਗੱਲ ਆ?
ਧੱਕਾ ਕੋਈ ਨਹੀਂਗਾ।
ਕੋਈ ਧੱਕਾ ਨਹੀਂ ਕਿਸੇ ਨਾਲ।
ਹਾਂ, ਜੇ ਤੁਹਾਡਾ ਨਹੀਂ ਮਨ ਮੰਨਦਾ ਤਾਂ ਵੀ ਕੋਈ ਗੱਲ ਅੱਛਾ ਜੀ,
ਇਹ ਬੰਦਾ ਸਿਆਣਾ ਬੰਦਾ, ਗਲਤ ਕੰਮ ਨਹੀਂ। ਹਜੇ ਵੀ ਦੇਖ ਲਓ, ਜੇ ਨਹੀਂ ਮਨ ਮੰਨਦਾ ਖੁਸ਼ ਹੋ ਚੱਕ ਕੇ ਫਿਰ ਇਹਨੂੰ ਚੱਕ, ਝੋਲੀ ਪਾਓ ਮੈਂ ਵੀ ਇਹਦੇ ਝੋਲੀ ਪਾਓ ਕਿਹੜੇ ਦੀ ਹੈ ਵੀ ਰੱਬ ਤੈਨੂੰ ਵਾਧਾ ਕਰੇ। ਲੈ ਹੈ
ਰਾਜੂ ਗੱਲਾਂ ਦੋ ਹੋਊਗਾ, ਇੱਕ ਤਾਂ ਪੱਟ ਦੇਤੀ, ਇੱਕ ਵੀਡੀਓ 'ਚ ਵੀ ਆ ਗਿਆ,
ਜਿਉਂਦੀ ਬਾਹੀ
ਕਿਵੇਂ ਜੀ?
ਲੈ ਲੈ ਵੀਰੇ ਲੈ।
ਵੀਡੀਓ 'ਚ ਵੀ ਆ ਗਿਆ। ਮੈਂ ਕਿਹਾ ਬਾਈ ਗੱਲਾਂ ਦੋ ਹੋਊਗੀਆਂ।
ਚੱਲ ਵਿਚਾਰੇ ਨੂੰ ਵਾਧਾ ਕਰੇ।
ਸੱਤ ਹਜ਼ਾਰ
ਛੱਡ ਦੇ, ਲੈ ਲਈ ਕੋਈ ਨੀ, ਛੱਡ ਦੇ। ਮੇਲਾ ਦੇਖ ਫਿਰਦੇ ਨੇ ਫਿਰਨ ਦੇ ਇੱਥੇ, ਛੱਡ ਦੇ, ਤੇਰੀ ਹੋ ਗਈ।
ਲਿਖਾਈ ਕਰਾ ਦਿੰਦੇ ਆ, ਕੋਈ ਨਾ।
ਕਿੰਨੇ ਆ ਗਏ ਜੀ?
ਸੱਤ ਹਜ਼ਾਰ
ਠੀਕ ਹੈ, ਆ ਸਹੀ ਹੈ ਤੁਹਾਡਾ।
ਉਹਨਾਂ ਨੂੰ ਦੇ ਦੇ ਸਾਈ।
ਆ ਲਓ,
ਲਿਖਾਈ ਬਈ ਅਸੀਂ ਕਰਵਾ ਦਿੰਦੇ ਆ ਆਪਦੇ ਕੋਲ, ਠੀਕ ਹੈ
ਜਿਹੜੀ ਮੈਂ ਗੱਲ ਕਹਤੀ ਉਹ ਹੋਊਗੀ ਯਾਰ।
ਯਾਰ। ਇਹਨੇ ਉਹਦਾ ਬਾਈ ਦਾ ਨਾਮ ਪੁੱਛ ਕੇ ਕਰਾਇਆ।
ਠੀਕ ਹੈ ਗੱਲ।
ਪਰਚੀ ਰਹਿਮੇ ਕੋਲ ਹੀ ਆ।
ਲੈ
ਕਿਹਦੇ ਨਾਲ ਕੀ ਨਾਮ ਤੁਹਾਡਾ?
ਗੁਰਪ੍ਰੀਤ ਆ ਜੀ ਮੇਰਾ ਨਾਮ, ਤਲਵੰਡੀ ਹੈ ਜੀ।
ਬਾ ਗੁਰਪ੍ਰੀਤ
ਤਲਵੰਡੀ ਲਿਖਾ।
ਆ।